ਸਤਿ ਸ਼੍ਰੀ ਅਕਾਲ ਜੀ, Kapde.leeday collection and boutique ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਲੈ ਕੇ ਆ partywear ਸੂਟ। ਹਾਂਜੀ, ਇਹ ਫਸਟ ਸੂਟ ਹੈ। ਇਹ ਸ਼ਿਮਰ ਚ ਸੂਟ ਹੈ। ਇਸ ਤੇ ਅੱਗੇ ਸਾਰੇ Aariwork ਔਰ handwork ਦਾ ਇਸ ਤੇ ਕੰਮ ਹੋਇਆ ਹੈ। ਇਹ ਇਸ ਦੀ ਫਰੰਟ ਹੈ ਸਾਰੀ ਔਰ ਇਸ ਤੇ ਕਲੀਆਂ ਚ ਪੈਨਲ ਨੇ। ਇਹ ਇਸ ਦੀ ਨੈਕ ਲਾਈਨ ਹੈ। ਇਹ ਇਸ ਦੇ ਸਲੀਵਸ ਤੇ ਵਰਕ ਹੋਇਆ ਹੈ। ਇਹ ਸਾਰਾ Aariwork ਔਰ handwork ਹੈ ਇਸ ਦੇ ਵਿੱਚ। ਬਹੁਤ ਹੀ ਪਿਆਰਾ ਸੂਟ ਤਿਆਰ ਹੋਇਆ ਹੈ। ਇਸ ਦੇ ਸਲਿਟਸ ਤੇ ਸ਼ਿਮਰ ਨਾਲ ਫਿਨਿਸ਼ਿੰਗ ਦਿੱਤੀ ਹੋਈ ਹੈ। ਇਹ ਏ ਲਾਈਨ ਸ਼ੇਪ 'ਚ ਸੂਟ ਤਿਆਰ ਕੀਤਾ ਹੈ। ਇਹ ਪਰਪਲ ਕਲਰ ਦਾ ਬਹੁਤ ਹੀ ਪਿਆਰਾ ਸੂਟ ਹੈ। ਇਸ ਦੇ ਨਾਲ ਸਟ੍ਰੇਟ ਸਲਵਾਰ ਹੈ ਔਰੇਂਜ ਕਲਰ ਦੀ। ਇਹ ਸਲਵਾਰ ਤੇ ਵਰਕ ਹੈ। ਇਸ ਦੇ ਨਾਲ ਚਨੌਨ ਦਾ ਦੁਪੱਟਾ ਤਿਆਰ ਹੋਇਆ ਹੈ ਗੋਲਡਨ ਫਿਨਿਸ਼ਿੰਗ ਨਾਲ। ਇਹ ਬਹੁਤ ਹੀ ਸੋਹਣਾ ਸੈਮੀ ਫਾਰਮਲ ਸੂਟ ਤਿਆਰ ਹੋਇਆ ਹੈ। ਬਹੁਤ ਹੀ ਪਿਆਰਾ ਸੂਟ ਹੈ, ਕਿਸੇ ਛੋਟੇ ਫੰਕਸ਼ਨਾਂ ਤੇ ਜਾਣਾ ਹੋਵੇ ਤਾਂ ਪਾਉਣ ਵਾਸਤੇ। ਇਸ ਨੂੰ ਤੁਸੀਂ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ। ਅੱਜ ਕੱਲ੍ਹ Aariwork ਬਹੁਤ ਟ੍ਰੈਂਡ ਹੈ Aariwork ਦਾ ਔਰ ਬਹੁਤ ਸੋਹਣੇ ਸੂਟ ਤਿਆਰ ਹੋ ਰਹੇ ਨੇ। ਤੁਸੀਂ ਇਸ ਨੂੰ ਕਿਸੇ ਵੀ ਕਲਰ 'ਚ ਕਿਸੇ ਹੋਰ ਫੈਬਰਿਕ 'ਚ ਤਿਆਰ ਕਰਵਾਉਣਾ ਤਾਂ ਕਰਵਾ ਸਕਦੇ ਹੋ। ਇਹ ਏ ਲਾਈਨ ਸ਼ਰਟ ਤਿਆਰ ਹੋਈ ਹੈ। ਹਾਂਜੀ, ਇਹ ਨੈਕਸਟ ਹੈ ਜੀ। ਹਾਂਜੀ, ਇਹ ਬਰੋਕੇਟ ਦੀ ਸ਼ਰਟ ਹੈ। ਇਹ handwork 'ਚ ਤਿਆਰ ਹੋਈ ਹੈ। ਇਸ ਦੇ ਘੇਰੇ ਤੇ ਵਰਕ ਹੈ। ਇਸ ਦੇ ਨੈਕ ਤੇ ਵਰਕ ਹੈ। ਇਸ ਦੇ ਸਲੀਵਸ ਤੇ ਵਰਕ ਹੈ। ਵਿੱਚ ਗੋਲਡਨ ਸ਼ਿਮਰ ਦੀ ਫਿਨਿਸ਼ਿੰਗ ਹੈ। ਸਾਰੇ ਸਲਿਟਸ ਤੇ, ਘੇਰੇ ਤੇ ਔਰ ਸਲੀਵਸ ਤੇ ਫਿਨਿਸ਼ਿੰਗ ਦਿੱਤੀ ਹੋਈ ਹੈ। ਇਸ ਦੇ ਨਾਲ ਸਟ੍ਰੇਟ ਸਲਵਾਰ ਤਿਆਰ ਹੋਈ ਹੈ। ਇਹ ਸਲਵਾਰ ਤੇ ਵਰਕ ਹੈ। ਇਸ ਦੇ ਨਾਲ ਔਰਗੈਂਜ਼ਾ ਦਾ ਦੁਪੱਟਾ ਹੈ। ਇਹ ਦੁਪੱਟੇ ਤੇ ਫਿਨਿਸ਼ਿੰਗ ਲਗਾਈ ਹੈ। ਇਸ ਨੂੰ ਅਗਰ ਤੁਸੀਂ ਕਿਸੇ ਹੋਰ ਕਲਰ 'ਚ ਕਸਟਮਾਈਜ਼ ਕਰਵਾਉਣਾ ਹੈ ਤਾਂ ਤੁਸੀਂ ਕਰਵਾ ਸਕਦੇ ਹੋ। ਬਹੁਤ ਪਿਆਰਾ ਗਰਲਿਸ਼ ਸੂਟ ਤਿਆਰ ਹੋਇਆ ਹੈ। ਹਾਂਜੀ, ਇਹ ਨੈਕਸਟ ਹੈ। ਇਹ ਵੀ handwork ਦਾ ਸੂਟ ਹੈ। ਇਹ ਸਾਰੇ ਇਸ ਦੇ ਨੈਕ ਤੇ ਬਹੁਤ ਪਿਆਰਾ ਵਰਕ ਹੋਇਆ ਹੈ। ਪੂਰਾ ਨੈਕ ਹੈਵੀ ਤਿਆਰ ਹੋਇਆ ਹੈ। ਇਹ ਇਸ ਦੇ ਸਲੀਵਸ ਤੇ ਵਰਕ ਹੈ।
ਇਹ ਕਲੀਆਂ 'ਚ ਪੈਨਲ ਨੇ ਔਰ ਇਸ ਨੂੰ ਸਿਮਰ ਸ਼ਿਮਰ ਨਾਲ ਫਿਨਿਸ਼ਿੰਗ ਦਿੱਤੀ ਹੈ ਇਸ ਤੇ ਸਲੀਵਸ ਤੇ, ਸਲਿਟਸ ਤੇ, ਘੇਰੇ ਤੇ। ਇਸ ਦੇ ਨਾਲ ਆਫ ਵਾਈਟ ਬਾਟਮ ਤਿਆਰ ਕੀਤੀ ਹੈ। ਇਹ ਬਾਟਮ ਤੇ ਵਰਕ ਹੈ, ਸਟ੍ਰੇਟ ਸਲਵਾਰ ਤਿਆਰ ਹੋਈ ਹੈ। ਬਹੁਤ ਹੀ ਸੋਹਣਾ ਵਰਕ ਹੈ। ਇਸ ਦੇ ਨਾਲ ਦੁਪੱਟਾ ਹੈ ਔਰ ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈ ਔਰ ਖਿਚੜੀ ਲੈਸ ਲਗਾਈ ਹੈ। ਇਹਨਾਂ ਚੋਂ ਤੁਹਾਨੂੰ ਕੋਈ ਸੂਟ ਪਸੰਦ ਆਉਂਦਾ ਹੈ ਤਾਂ ਤੁਸੀਂ ਇਸ ਨੂੰ ਕਿਸੇ ਹੋਰ ਕਲਰ 'ਚ ਤਿਆਰ ਕਰਵਾਉਣਾ ਜਾਂ ਚਾਹੁੰਦੇ ਹੋ ਜਾਂ ਕਿਸੇ ਹੋਰ ਫੈਬਰਿਕ 'ਚ ਵੀ ਤਿਆਰ ਕਰਵਾ ਸਕਦੇ ਹੋ। ਹਾਂਜੀ, ਸਾਡੀ ਵੀਡੀਓਜ਼ ਵੇਖਣ ਲਈ thank you. ਸਾਨੂੰ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗੀ ਔਰ ਸਾਡੇ ਚੈਨਲ ਨੂੰ ਵੇਖਣ ਲਈ ਸਬਸਕ੍ਰਾਈਬ ਕਰੋ। ਸਾਡੀ ਵੀਡੀਓਜ਼ ਵੇਖਣ ਲਈ thank you ਔਰ ਸਾਨੂੰ ਸੋਹਣੇ ਸੋਹਣੇ ਕਮੈਂਟ ਕਰਕੇ ਦੱਸੋ, ਸਾਡੀ ਵੀਡੀਓਜ਼ ਨੂੰ ਸ਼ੇਅਰ ਕਰੋ। Thank you, thank you very much.